ਆ ਵੇਖੋ, ਇੱਥੋਂ ਲੰਘਣ ਵਾਸਤੇ ਬੱਚੇ ਸਕੂਲਾਂ 'ਚ ਜਾਂਦੇ ਆ, ਲੋਕ ਪਰੇਸ਼ਾਨ ਆ, ਸੁਸਾਇਟੀ ਆ, ਬੈਂਕ ਵਾ, ਲੰਘਣਾ ਬਹੁਤ ਮੁਸ਼ਕਲ ਹੋਇਆ ਪਿਆ ਏ। ਉਦੋਂ 23 ਦੀ ਟਿੱਪਰਾਂ ਦੇ ਨਾਲ, ਕਿਉਂਕਿ 3-4 ਮਹੀਨੇ ਇੱਥੋਂ ਟਿੱਪਰ ਮਿੱਟੀ ਦੇ ਲੰਘਦੇ ਰਹੇ ਤੇ ਇਹ ਸੜਕ ਟੁੱਟੀ ਆ, ਕਿਉਂਕਿ ਪਾਣੀ ਦੇ ਵਿੱਚ ਕੋਈ ਕਰੰਟ ਵਗੈਰਾ ਵੀ ਆ ਸਕਦਾ ਤੇ ਡਿੱਗ ਵੀ ਸਕਦਾ ਬੱਚਾ, ਐਕਸੀਡੈਂਟ ਵੀ ਹੋ ਸਕਦਾ। ਇੱਥੋਂ ਬਹੁਤ ਲੰਘਣਾ ਮੁਸ਼ਕਲ ਹੋਇਆ ਪਿਆ ਤੇ ਜਿਹੜਾ ਹੜ੍ਹ 23 ਦੇ ਵਿੱਚ ਆਇਆ, ਉਹ ਸਾਰੇ ਲੋਕਾਂ ਨੂੰ ਪਤਾ ਏਰੀਏ 'ਚ ਕਿੰਨਾ ਨੁਕਸਾਨ ਹੋਇਆ।
ਸਤਿ ਸ਼੍ਰੀ ਅਕਾਲ ਦੋਸਤੋ, Ajit Web TV ਦੇਖ ਰਹੇ ਹੋ, ਮੈਂ ਹਾਂ ਕੁਲਦੀਪ ਸਿੰਘ ਖਾਲਸਾ। ਦੋਸਤੋ, ਅੱਜ ਪਿੰਡ ਨੱਲ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਦੋਸਤੋ ਇਸ ਏਰੀਏ ਦੇ ਵਿੱਚ ਕਈਆਂ ਸਾਲਾਂ ਤੋਂ ਜਿਹੜਾ ਹੜ੍ਹ ਆ ਰਿਹਾ, ਲਗਾਤਾਰ ਆ ਰਿਹਾ ਵਾ। ਇੱਕ ਵਾਰ 19 ਦੇ ਵਿੱਚ ਆਇਆ, ਬਾਅਦ ਦੇ ਵਿੱਚ 23 ਦੇ ਵਿੱਚ ਬਹੁਤ ਭਾਰੀ ਹੜ੍ਹ ਆਇਆ, ਜਿਹਦੇ ਨਾਲ ਜਿਹੜਾ ਕਿ ਇੱਥੇ ਬਹੁਤ ਸਾਰੇ ਪਿੰਡਾਂ ਦਾ ਹਜ਼ਾਰਾਂ ਘਰ ਤਬਾਹ ਹੋ ਗਏ, ਹਜ਼ਾਰਾਂ ਪਸ਼ੂ ਰੁੜ ਗਏ, ਜਿਨ੍ਹਾਂ ਦਾ ਹਾਲੇ ਤੱਕ ਜਿਹੜਾ ਕੋਈ ਮੁਆਵਜ਼ਾ ਜਾਂ ਕੁਛ ਵੀ ਨਹੀਂ ਮਿਲਿਆ। ਤੇ ਕੱਲ੍ਹ ਦਾ ਜਿਹੜਾ ਸੰਸਦ ਦੇ ਵਿੱਚ ਰੌਲਾ ਪਿਆ ਹੋਇਆ ਸੀਗਾ ਕਿ ਜਿਹੜਾ ਪੰਜਾਬ ਦੇ ਵਿੱਚ 2023 ਦੇ ਵਿੱਚ ਹੜ੍ਹ ਹੀ ਨਹੀਂ ਆਇਆ, ਇਹ ਕਹਿਣਾ ਵਾ ਸਟੇਟ ਦੀ ਸਰਕਾਰ ਜਿਹੜੀ ਉਹਨਾਂ ਦੇ ਵੱਲੋਂ ਕੇਂਦਰ ਨੂੰ ਦੱਸਿਆ ਹੀ ਨਹੀਂ ਗਿਆ ਕਿ ਇੱਥੇ ਜਿਹੜਾ ਹੜ੍ਹ ਵੀ ਆਇਆ। ਪਰੰਤੂ ਇਸ ਗਰਾਊਂਡ ਲੈਵਲ ਤੇ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਉਹ ਹੜ੍ਹ ਆਇਆ, ਉਹਦਾ ਸੰਤਾਪ ਇਲਾਕਾ ਵਾਸੀ, ਪਿੰਡ ਵਾਸੀ ਅੱਜ ਵੀ ਭੋਗ ਰਹੇ ਆ। ਇਸ ਪਿੰਡ ਦੇ ਜਿਹੜੇ ਲੋਕ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਰਹਿਣਗੇ ਕਵੀਸ਼ਰ ਜਗਤਾਰ ਸਿੰਘ ਜੀ। ਬੱਬੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਆ ਜਿਹੜੇ ਹਾਲਾਤ ਆ, ਜਾਂ ਸਰਕਾਰ ਕਹਿੰਦੀ ਹੜ੍ਹ ਆਇਆ ਨਹੀਂ ਗਾ 2023 ਦੇ ਵਿੱਚ ਪੰਜਾਬ ਸਰਕਾਰ?
ਇਹ ਬਿਲਕੁਲ ਸਰਕਾਰ, ਪੰਜਾਬ ਸਰਕਾਰ ਦੀ ਘਿਨਾਉਣੀ ਹਰਕਤ ਕਹਿ ਲਓ। ਆ ਤੁਹਾਨੂੰ ਸਾਫ਼ ਦਿਸ ਰਿਹਾ ਵਾ, 19 ਚ ਹੜ੍ਹ ਆਇਆ, ਬਾਅਦ ਚ 23 ਦੇ ਵਿੱਚ ਹੜ੍ਹ ਆਇਆ, ਉਦੋਂ ਦੀਆਂ ਸੜਕਾਂ ਟੁੱਟੀਆਂ। ਮਾਨਕ ਰੋਡ ਤੋਂ ਲੈ ਕੇ, ਜਿਹੜਾ ਰੋਡ ਆ ਮੇਨ, ਤੋਂ ਲੈ ਕੇ ਮਹਾਰਾਜ ਵਾਲੇ ਤੱਕ ਜਿੰਨੇ ਵੀ ਪਿੰਡ, ਮੁੰਡੀ ਚੋਲੀਆਂ, ਮੁੰਡੀ ਸ਼ਹਿਰੀਆਂ ਤੇ ਆਦਿਕ ਗੱਟਾ, ਮੁੰਡੀ ਕਾਸੂ, ਜਿੰਨੇ ਸਾਰਾ ਏਰੀਆ ਪ੍ਰਭਾਵਿਤ ਆ।
ਸਾਰਾ ਏਰੀਆ ਪ੍ਰਭਾਵਿਤ ਆ।
ਸੜਕ ਹਾਲੇ ਤੱਕ ਕੋਈ ਵੀ ਨਹੀਂ ਬਣਾਈ ਗਈ। ਆ ਵੇਖੋ, ਇੱਥੋਂ ਲੰਘਣ ਵਾਸਤੇ ਬੱਚੇ ਸਕੂਲਾਂ 'ਚ ਜਾਂਦੇ ਆ, ਲੋਕ ਪਰੇਸ਼ਾਨ ਆ, ਸੁਸਾਇਟੀ ਆ, ਬੈਂਕ ਵਾ, ਲੰਘਣਾ ਬਹੁਤ ਮੁਸ਼ਕਲ ਹੋਇਆ ਪਿਆ ਏ। ਉਦੋਂ 23 ਦੀ ਟਿੱਪਰਾਂ ਦੇ ਨਾਲ, ਕਿਉਂਕਿ 3-4 ਮਹੀਨੇ ਇੱਥੋਂ ਟਿੱਪਰ ਮਿੱਟੀ ਦੇ ਲੰਘਦੇ ਰਹੇ ਤੇ ਇਹ ਸੜਕ ਟੁੱਟੀ ਆ। ਹਾਲੇ ਤੱਕ ਇਸ ਸੜਕ ਵੱਲ ਜਾਂ ਹੋਰ ਵੀ ਕਿਸੇ ਸੜਕ ਵੱਲ ਪੰਜਾਬ ਸਰਕਾਰ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਗਿਆ। ਇੱਥੋਂ ਲੰਘਣਾ ਬਹੁਤ ਮੁਸ਼ਕਲ ਆ, ਇੱਥੇ ਕੋਈ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ, ਕਿਉਂਕਿ ਪਾਣੀ ਦੇ ਵਿੱਚ ਕੋਈ ਕਰੰਟ ਵਗੈਰਾ ਵੀ ਆ ਸਕਦਾ ਤੇ ਡਿੱਗ ਵੀ ਸਕਦਾ ਬੱਚਾ, ਐਕਸੀਡੈਂਟ ਵੀ ਹੋ ਸਕਦਾ। ਇੱਥੋਂ ਬਹੁਤ ਲੰਘਣਾ ਮੁਸ਼ਕਲ ਹੋਇਆ ਪਿਆ ਤੇ ਜਿਹੜਾ ਹੜ੍ਹ 23 ਦੇ ਵਿੱਚ ਆਇਆ, ਉਹ ਸਾਰੇ ਲੋਕਾਂ ਨੂੰ ਪਤਾ ਏਰੀਏ 'ਚ ਕਿੰਨਾ ਨੁਕਸਾਨ ਹੋਇਆ। ਮੁੱਖ ਮੰਤਰੀ ਸਾਹਿਬ ਆਪ ਕਿਸ਼ਤੀ ਦੇ ਵਿੱਚ, ਸੰਤ ਬਲਬੀਰ ਸਿੰਘ ਜੀ ਸੀਚੇਵਾਲ ਉਹਨਾਂ ਦੀ ਕਿਸ਼ਤੀ ਦੇ ਵਿੱਚ ਘੁੰਮਦੇ ਰਹੇ ਆ। ਉਹਨਾਂ ਨੇ ਇਹ ਵੀ ਆਖਿਆ ਸੀ ਕੁੱਕੜੀ ਤੋਂ ਲੈ ਕੇ ਬੱਕਰੀ ਤੱਕ, ਮੁਰਗੀ ਦਾ, ਹਰੇਕ ਦਾ ਮੁਆਵਜ਼ਾ ਮਿਲੇਗਾ। ਪਰ ਸੈਂਟਰ ਵੱਲੋਂ 6800 ਰੁਪਈਆ ਆਇਆ, ਪੰਜਾਬ ਸਰਕਾਰ ਵੱਲੋਂ ਰਕਮ ਇਕੱਠੀ ਕਰ ਲਈ ਗਈ, ਜਿਵੇਂ 2 ਕਰੋੜ ਕਾਫੀ ਰੁਪਇਆ ਜਿਹੜਾ ਬਿਆਸ ਵਾਲੇ ਬਾਬੇ ਨੇ ਦਿੱਤਾ ਭਗਵੰਤ ਮਾਨ ਨੂੰ, ਹੋਰ ਸੈਲਰਾਂ ਵਾਲਿਆਂ ਨੇ ਬਹੁਤ ਮਾਇਆ ਦਿੱਤੀ ਲੋਕਾਂ ਨੇ ਹੜ੍ਹ ਪੀੜਤਾਂ ਵਾਸਤੇ, ਪਰ ਕਿਸੇ ਨੂੰ ਵੀ ਮੁਆਵਜ਼ਾ ਨਹੀਂ ਦਿੱਤਾ ਗਿਆ। ਉਸ ਤੋਂ ਪਹਿਲਾਂ ਜਦੋਂ 19 ਚ ਹੜ੍ਹ ਆਇਆ ਸੀ, ਉਦੋਂ ਪੰਜਾਬ ਸਰਕਾਰ ਵੱਲੋਂ 12,000 ਰੁਪਇਆ ਪਰ ਏਕੜ ਮੁਆਵਜ਼ਾ ਜਿਹੜਾ ਦਿੱਤਾ ਗਿਆ ਸੀ, ਪਰ 23 ਦੇ ਵਿੱਚ 6800 ਰੁਪਇਆ ਸੈਂਟਰ ਦਾ ਦੇ ਕੇ ਸਾਰ ਦਿੱਤਾ ਗਿਆ। ਕੁਝ ਜ਼ਿਮੀਂਦਾਰਾਂ ਨੂੰ, ਕਿਸਾਨ ਭਰਾਵਾਂ ਨੂੰ ਉਹ 6800 ਵੀ ਨਹੀਂ ਮਿਲਿਆ ਹਾਲੇ ਤੱਕ, ਉਹ ਤੁਰੇ ਫਿਰਦੇ ਨੇ, ਪਤਾ ਨਹੀਂ ਉਹ ਕੌਣ ਖਾ ਗਿਆ ਜਾਂ ਨਹੀਂ ਖਾ ਗਿਆ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜੀਆਂ ਸੜਕਾਂ ਦਾ ਬੁਰਾ ਹਾਲ ਹੋਇਆ ਪਿਆ, ਹੜ੍ਹ ਤੋਂ ਪ੍ਰਭਾਵਿਤ, ਹੜ੍ਹ 23 ਦੇ ਵਿੱਚ ਟੁੱਟੀਆਂ, ਇਹਨਾਂ ਸੜਕਾਂ ਦੀ ਸਾਰ ਲਈ ਜਾਵੇ। ਉੱਦਾਂ ਆਖ ਰਹੇ ਆ, ਐਮਐਲਏ ਸਾਹਿਬ ਆਖ ਰਹੇ ਸੀ ਕਿ ਇਹ 18 ਫੁੱਟਾ ਰੋਡ ਜਿਹੜਾ ਟੈਂਡਰ ਪਾਸ ਹੋ ਚੁੱਕਾ, ਪਤਾ ਨਹੀਂ ਕਦੋਂ ਬਣਨਾ, ਬੜੇ ਲੰਬੇ ਸਮੇਂ ਤੋਂ 18 ਫੁੱਟੇ ਦੀ ਗੱਲ ਚੱਲੀ ਆ ਰਹੀ ਆ। ਅਸੀਂ ਇਹ ਮੰਗ ਕਰਦੇ ਹਾਂ ਜਿਹੜੇ ਪਿੰਡਾਂ ਦੇ ਵਿੱਚ ਇਹ ਮੰਦਾ ਹਾਲ ਹੋਇਆ, ਇਹ ਜਲਦੀ ਤੋਂ ਜਲਦੀ ਸੜਕਾਂ ਜਿਹੜੀਆਂ ਤਿਆਰ ਕਰਕੇ ਲੋਕਾਂ ਦੇ ਲੰਘਣ ਵਾਸਤੇ ਸੁਖਾਲਾ ਜਿਹੜਾ ਹੋ ਸਕੇ, ਇਹ ਤਿਆਰ ਹੋਣੀਆਂ ਚਾਹੀਦੀਆਂ। 18 ਫੁੱਟਾ ਜਦੋਂ ਬਣੇਗਾ ਉਦੋਂ ਵੇਖੀ ਜਾਵੇਗੀ।
ਜੀ। ਦੋਸਤੋ, ਤੁਹਾਨੂੰ ਹੋਰ ਵੀ ਇੱਥੇ ਇਲਾਕੇ ਦੇ ਵਿੱਚ ਦਿਖਾਵਾਂਗੇ ਕਿ ਹੋਰ ਕਿਹੜੇ ਕਿਹੜੇ ਇਲਾਕੇ ਪ੍ਰਭਾਵਿਤ ਆ ਜਾਂ ਕਿਹੜੇ ਰਸਤੇ ਖਰਾਬ ਆ ਜਾਂ ਜਿੱਥੇ ਹਾਲੇ ਵੀ ਹੜ੍ਹਾਂ ਦੇ ਨਿਸ਼ਾਨ ਆ, ਉਹ ਵੀ ਤੁਹਾਨੂੰ ਦਿਖਾਵਾਂਗੇ, ਲੈ ਕੇ ਚੱਲਦੇ ਆ। ਦੋਸਤੋ, ਇਸ ਵਕਤ ਅਸੀਂ ਮੌਜੂਦ ਆ ਨੱਲ ਪਿੰਡ ਤੋਂ ਲੈ ਕੇ ਜਿਹੜਾ ਕਿ ਮੁੰਡੀ ਚੋਲੀਆਂ ਜਾਂ ਹੋਰ ਉਧਰ ਕਈ ਦਰਜਨਾਂ ਪਿੰਡਾਂ ਨੂੰ ਜੋੜਨ ਵਾਲਾ ਪੁਲ, ਜਿਹੜਾ ਕਿ ਪੁਲ ਵੀ ਨੀਵਾਂ ਵਾ ਤੇ ਇਸ ਵਕਤ ਚਿੱਟੀ ਵੇਈ ਦਾ ਜਿਹੜਾ ਪੁਲ ਇਹ ਮੰਨਿਆ ਜਾਂਦਾ ਵਾ। ਪਰੰਤੂ ਦੋਸਤੋ, ਵੇਈ ਚਿੱਟੀ, ਪਰ ਤੁਸੀਂ ਇਹਦੇ ਹਾਲਾਤ ਦੇਖ ਸਕਦੇ ਹੋ। ਕਈ ਸਰਕਾਰਾਂ ਬਦਲ ਗਈਆਂ, ਪਰ ਆਹ ਵੇਈ ਚਿੱਟੀ ਤੁਸੀਂ ਦੇਖ ਸਕਦੇ ਹੋ, ਹਾਲਾਤ ਇਹਦੇ ਜਾਂ ਇਹਦਾ ਰੰਗ ਕੀ ਕਹਿ ਰਿਹਾ ਵਾ, ਕਿੰਨਾ ਕੁ ਇਹਦੇ ਵਿੱਚ ਪ੍ਰਦੂਸ਼ਣ ਆ ਜਾਂ ਕਿੰਨਾ ਕੁ ਇਹਦੇ ਵਿੱਚ ਕੈਮੀਕਲ ਪੈ ਰਿਹਾ। ਦੋਸਤੋ, ਇਧਰਲੇ ਪਾਸੇ ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਕਿ ਇਧਰਲਾ ਪਾਸਾ ਦਿਖਾਉਣ ਇੱਕ ਵਾਰੀ ਕਿ ਮਗਰੋਂ ਪਾਣੀ ਜਿਹੜਾ ਵਾ ਬਰਸਾਤਾਂ ਦਾ ਆ ਰਿਹਾ ਵਾ। ਪੰਜਾਬ ਦੇ ਵਿੱਚ ਵੀ ਸਾਰੇ ਬਰਸਾਤ ਬਹੁਤ ਭਾਰੀ ਪੈਣੀ ਸ਼ੁਰੂ ਹੋ ਗਈ ਆ ਤੇ ਆ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਜਿਹੜੀ ਆ ਗਲਾਲੀ ਬੂਟੀ ਜਿਹੜੀ ਫਸੀ ਹੋਈ ਆ, ਜਿਹੜੀ ਕਿ ਹਰ ਵਾਰ ਇੱਥੇ ਹੜ੍ਹ ਦਾ ਕਾਰਨ ਬਣਦੀ ਆ। ਪੁਲ ਦੇ ਇਧਰਲੇ ਪਾਸੇ ਜਦੋਂ ਡਾਫ ਲੱਗ ਜਾਂਦੀ ਆ ਤਾਂ ਇਹ ਭਾਰੀ ਮਾਤਰਾ ਦੇ ਵਿੱਚ ਜਿਹੜੀ ਆ ਬੂਟੀ ਜਮ੍ਹਾਂ ਹੋ ਜਾਂਦੀ ਆ ਤੇ ਭਾਰੀ ਨੁਕਸਾਨ ਕਰਦੀ ਆ ਇਹਨਾਂ ਪਿੰਡਾਂ ਦਾ। ਇੱਥੋਂ ਦੇ ਜਿਹੜੇ ਪਿੰਡ ਵਾਸੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ, ਜਿਹੜਾ ਸਫਾਈ ਨਹੀਂ ਕਰਵਾਈ ਜਾਂਦੀ ਜਾਂ ਰੋਕਥਾਮ ਨਹੀਂ ਕੋਈ ਕੀਤਾ ਜਾਂਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਵਾ ਜੀ, ਸਰਕਾਰਾਂ ਦੇ ਇਸ ਵੱਲ ਧਿਆਨ ਹੀ ਨਹੀਂ ਜੀ। ਬਹੁਤ ਅਸੀਂ ਮੁੰਡੀ ਚੋਲੀਆਂ ਦਾ ਸਾਡਾ ਪਿੰਡ ਹੈ ਰਹਿੰਦੇ ਇੱਥੇ, ਲੰਘੀ ਦਾ ਤੇ ਬਹੁਤ ਮੁਸ਼ਕਲ ਉਦੋਂ ਨੂੰ ਜਦੋਂ ਬਾਰਿਸ਼ ਦਾ ਟਾਈਮ ਆ ਜਾਂਦਾ, ਬਹੁਤ ਮੁਸ਼ਕਲ ਹੋ ਜਾਂਦੀ ਹੈ।
ਜੀ।
ਗੰਦਾ ਪਾਣੀ ਹੈ, ਫਿਰ ਇਧਰ ਗਲਾਲੀ ਫਸੀ ਇੱਕ ਸਾਈਡ ਤੇ, ਬਹੁਤ ਮੀਲਾਂ 'ਚ ਹੈ, ਥੋੜੀ ਬਹੁਤੀ ਵੀ ਨਹੀਂ ਗੀ ਹੈਗੀ। ਤੇ ਇਸ ਤਰ੍ਹਾਂ ਕਰਕੇ ਵੀ ਪਰੇਸ਼ਾਨੀ ਬਹੁਤ ਹੁੰਦੀ। ਸਰਕਾਰ ਦਾ ਤੇ ਇੱਧਰ ਧਿਆਨ ਹੀ ਨਹੀਂ, ਉਹ ਆਪਦੇ ਕੰਮਾਂ 'ਚ ਲੱਗੇ ਹੋਏ ਆ। ਇੱਦਾਂ।
ਕੀ ਕਹਿਣਾ ਚਾਹੁੰਦੇ ਵੀ ਹੁਣ ਇਹ ਸਰਕਾਰ ਨੂੰ ਕਰਨਾ ਚਾਹੀਦਾ ਜਾਂ ਨਹੀਂ?
ਜੀ ਸਫਾਈ ਕਰਾਉਣ, ਪੁਲ ਵਾ ਬਣਨ ਵਾਲਾ, ਪੁਲ ਬਹੁਤ ਨੀਵਾਂ, ਉਹਦੇ ਵਿੱਚ ਜਦੋਂ ਪਿੱਛੇ ਆਉਂਦੀ ਫਸ ਜਾਂਦੀ ਹੈ।
ਹਾਂ।
ਅੱਛਾ, ਕੱਲ ਇੱਕ ਸੰਸਦ ਦੇ ਵਿੱਚ ਮੁੱਦਾ ਉੱਠਿਆ ਸੀਗਾ, ਬੀਬੀ ਹਰਸਿਮਰਤ ਕੌਰ ਬਾਦਲ ਜਿਹੜੀ ਅਕਾਲੀ ਦਲ ਤੋਂ ਐਮਪੀ ਆ, ਇਕਲੌਤੇ ਐਮਪੀ ਆ ਅਕਾਲੀ ਦਲ ਵੱਲੋਂ, ਉਹਨਾਂ ਨੇ ਮੁੱਦਾ ਉਠਾਇਆ ਕਿ ਜਿਹੜਾ 23 ਦੇ ਵਿੱਚ ਹੜ੍ਹ ਹੀ ਨਹੀਂ ਆਇਆ ਪੰਜਾਬ ਦੇ ਵਿੱਚ, ਪੰਜਾਬ ਸਰਕਾਰ ਨੇ ਇਹ ਗੱਲ ਕਹੀ ਆ। ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ ਕਿ 23 'ਚ ਹੜ੍ਹ ਆਇਆ ਸੀ ਕਿ ਨਹੀਂ? ਕਿਉਂਕਿ ਤੁਸੀਂ ਇੱਥੇ ਪਿੰਡੇ ਦੇ ਸੰਤਾਪ ਹੰਢਾਇਆ।
ਹਾਂ, ਮੈਂ ਬਹੁਤ ਤੰਗੀ ਕੱਢੀ ਜੀ, 23 ਚ ਆਇਆ।
ਪਰ ਆਪਣੇ ਪੰਜਾਬ ਸਰਕਾਰ, ਜਿਹੜਾ ਮਾਨ ਸਰਕਾਰ ਕਹਿੰਦੀ ਹੈ ਕਿ ਹੜ੍ਹ ਹੀ ਨਹੀਂ ਆਇਆ।
ਹਾਂ, ਨਹੀਂ, ਉਹ ਤਾਂ ਹੁਣ ਇਹਨਾਂ ਦੀਆਂ ਕਿਹੜੀ ਗੱਲਾਂ, ਝੂਠ ਬੋਲੀ ਜਾਂਦੇ, ਝੂਠ ਬੋਲ ਬੋਲ ਕੇ ਪੁਲ ਬਣਾਈ ਜਾਂਦੇ, ਕੋਈ ਕਰਨਾ ਕਰਾਉਣਾ ਤਾਂ ਕੁਛ ਨਹੀਂ ਉਹਨਾਂ ਕੀ ਕੀਤਾ, ਕੁਛ ਨਹੀਂ।
ਕਿਉਂਕਿ ਦੋਸਤੋ ਤੁਹਾਨੂੰ ਦੱਸ ਦਈਏ ਕਿ ਅਕਾਲੀ ਦਲ ਵੀ ਜਿਹੜੀ ਆ, ਉਹਨਾਂ ਨੇ ਪਹਿਲੀ ਵਾਰ ਮੇਰੇ ਹਿਸਾਬ ਨਾਲ ਤੇ ਜਿਹੜਾ ਵਾ ਪੰਜਾਬ ਦਾ ਕੋਈ ਮੁੱਦਾ ਜਿਹੜਾ ਸੰਸਦ ਦੇ ਵਿੱਚ ਚੱਕਿਆ ਹੋਊਗਾ। ਇਕਲੌਤੇ ਐਮਪੀ ਆ ਭਾਵੇਂ, ਚਲੋ ਇਹ ਬੜੀ ਵੱਡੀ ਗੱਲ ਵਾ, ਖੁਸ਼ਖਬਰੀ ਆ ਅਕਾਲੀ ਦਲ ਵਾਸਤੇ ਵੀ ਤੇ ਲੋਕਾਂ ਵਾਸਤੇ ਵੀ ਕਿ ਪਹਿਲੀ ਵਾਰ ਉਹ ਪੰਜਾਬ ਦੇ ਹੱਕ ਵਿੱਚ ਬੋਲੇ ਆ। ਹੋਰ ਵੀ ਇੱਥੇ ਲੋਕਾਂ ਨਾਲ ਗੱਲਬਾਤ ਕਰਦੇ ਆ। ਬਾਬੇ, ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿਣਾ ਇਹੀ ਚਾਹੁੰਦੇ ਆ ਜੀ, ਇਹ ਏਸੀ ਕਮਰਿਆਂ ਦੇ ਵਿੱਚ ਬੈਠ ਕੇ ਬਿਆਨ ਦੇ ਦਿੰਦੇ ਆ, ਗਰਾਊਂਡ ਲੈਵਲ ਤੇ ਜਾ ਕੇ ਦੇਖਦੇ ਨਹੀਂ ਹੈਗੇ। ਜਿਹੜੀ ਗੱਲ ਕੀਤੀ ਤੁਸੀਂ ਕਿ 23 ਦੇ ਵਿੱਚ ਹੜ੍ਹ ਆਇਆ ਜਾਂ ਨਹੀਂ ਆਇਆ ਜੀ, ਇਸ ਚੀਜ਼ ਦਾ ਔਨ ਰਿਕਾਰਡ ਆ। ਭਗਵੰਤ ਮਾਨ ਸਾਹਿਬ ਗਿੱਦੜਪਿੰਡੀ ਪੁਲ ਤੋਂ ਲੈ ਕੇ ਬਾਬਾ ਜੀ ਸੀਚੇਵਾਲ, ਬਾਬਾ ਬਲਵੀਰ ਸਿੰਘ ਜੀ, ਉਹਨਾਂ ਨੇ ਦੌਰਾ ਵੀ ਕੀਤਾ ਔਰ ਇੱਥੋਂ ਤੱਕ ਭਰੋਸਾ ਵੀ ਦਿਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਸਥਿਤੀ ਆ 2023 ਦੇ ਵਿੱਚ ਬਣੀ ਆ, ਇਹ ਅੱਗੇ ਤੋਂ ਨਹੀਂ ਬਣਨ ਦਿੱਤੀ ਜਾਵੇਗੀ। ਜੇ ਇਹ ਚੀਜ਼ਾਂ ਇਹਨਾਂ ਨੇ ਕਹਿ ਕੇ ਗਏ ਆ ਔਰ ਬੇੜੀ ਦੇ ਵਿੱਚ ਬੈਠੇ ਸੀ, ਇੱਕ ਸਮਾਂ ਉਦੋਂ ਇਦਾਂ ਦਾ ਸੀਗਾ, ਕੋਈ ਜ਼ਿਆਦਾ ਬੈਠ ਗਏ ਸੀ ਬੇੜੀ ਦੇ ਵਿੱਚ, ਉਹਦਾ ਕਰਕੇ ਬੇੜੀ ਇੱਕ ਬੰਨੇ ਨੂੰ ਉਲਟ ਵੀ ਗਏ ਸੀ। ਇਹ 2023 ਦੀ ਰਿਕਾਰਡਿੰਗ ਆ ਜੀ ਇਹ। ਜੇ ਇਹ ਸਮਾਂ ਆਇਆ ਹੀ ਨਹੀਂ, ਜਿਹੜੇ ਬੰਦੇ ਨੇ ਇਹ ਬਿਆਨ ਦਿੱਤਾ ਉਹਦੇ ਤੇ ਜਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਜਿਹੜਾ ਗਲਤ ਬਿਆਨ ਦਿੱਤਾ।